ਉਹ ਆਪਣੇ ਆਏ ਗੁਰਮੇਜ ਸਿੰਘ ਜੀ ਵੀ ਸ਼ਬਦਾਵਲੀ ਨਹੀਂ ਗਲਤ ਬੋਲਣੀ ਚਾਹੀਦੀ, ਉਹਨੇ ਮੰਡੀਰ ਸ਼ਬਦ ਵਰਤਿਆ ਜਾਣਗੇ ਵੀ ਇਹ ਗੱਲ ਚੰਗੀ ਨਹੀਂ ਲੱਗਦੀ ਜੀ ਅਫਸਰ ਦੇ ਮੂੰਹੋਂ ਵੀ ਸਾਰਿਆਂ ਨੇ ਸਤਿ ਸ੍ਰੀ ਅਕਾਲ ਬੁਲਾਈ ਹੈ।
ਹੂੰ ਹੂੰ ਹੂੰ
ਤੇ ਦੂਸਰੀ ਗੱਲ ਇਹ ਹੈ ਵੀ ਜਿਵੇਂ ਰਿਸ਼ਵਤ ਦੀ ਗੱਲ ਕੀਤੀ ਹੈ ਵੀ ਜਾਂ ਮੁੱਖ ਮੰਤਰੀ ਸਾਹਿਬ ਨਹੀਂ ਆਂਦੇ ਵੀ ਵੀ ਤੁਸੀਂ ਰਿਸ਼ਵਤ ਲਓ, ਵੀ ਉਹ ਆਪਦਾ ਅ, ਕੌਣ ਕਹਿੰਦਾ ਉਹਦੇ ਵੀ ਮੈਂ ਮੁੱਖ ਮੁੱਖ ਮੰਤਰੀ ਦੁਆਰਾ ਨਾ ਬਣਾ, ਵੀ ਇਹ ਗੱਲਾਂ ਤਾਂ ਆਪਾਂ ਨੂੰ ਵੇਖਣੀਆਂ ਪੈਣਗੀਆਂ ਵੀ ਇਹ ਅ, ਥੱਲੜੇ ਗਰਾਊਂਡ ਤੇ ਵੀ ਜਾਣੀ ਕਿ ਇਹ ਕਰੀ ਜਾਂਦੇ ਆ।
ਹੂੰ ਹੂੰ ਹੂੰ
ਤੇ ਮੈਂ ਮਾਨ ਸਾਹਿਬ ਨੂੰ ਬੇਨਤੀ ਕਰਦਾ ਵੀ ਆਮ ਆਦਮੀ ਪਾਰਟੀ ਦੇ ਹੋਣ ਦੇ ਨਾਤੇ ਵੀ ਇਹਨਾਂ ਦੇ ਅਫਸਰਾਂ ਦੀ ਜਾਣੀ ਕਿ ਜਾਂਚ ਹੋਣੀ ਚਾਹੀਦੀ ਹੈ, ਉਹ ਕਰਾਉਣਾ ਚਾਹੀਦਾ ਇਹਨਾਂ ਨੂੰ।
ਹੂੰ ਹੂੰ
ਪਹਿਲਾਂ ਤਾਂ ਅਸੀਂ ਇੱਥੇ ਤੁਹਾਡਾ ਸਾਡੇ ਪਿੰਡ ਬਹਿਬਲ ਖੁਰਦ ਨਿਆਮੀ ਵਾਲਾ ਪਹੁੰਚਣ ਤੇ ਸਵਾਗਤ ਕਰਦੇ ਹਾਂ ਤੇ ਉਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਸਰਕਾਰੀ ਹਾਈ ਸਕੂਲ ਬਹਿਬਲ ਕਲਾਂ ਨਿਆਮੀ ਵਾਲਾ ਦੇ ਵਿੱਚ ਇਸ ਤੋਂ ਪਹਿਲਾਂ ਦੋ ਚੋਰੀਆਂ ਹੋ ਗਈਆਂ। ਤੀਜੀ ਚੋਰੀ ਅੱਜ ਚੋਰਾਂ ਨੇ ਕੀਤੀ ਹੈ, ਜਿਹੜੀ ਕਿ ਸਕੂਲ ਦਾ ਸਾਰਾ ਰਿਕਾਰਡ ਵੀ ਤੇ ਸਮਾਨ ਟੋਟਲ ਸਾਰਾ ਸਮਾਨ ਲੈ ਗਏ। ਜੇ ਪ੍ਰਸ਼ਾਸਨ ਨੇ ਸਾਡੇ ਮਤਲਬ ਕਿ ਚੌਂਕੀ ਇੰਚਾਰਜ ਸਾਹਿਬ ਨੇ ਪਹਿਲਾਂ ਵਾਲੀਆਂ ਜਿਹੜੀਆਂ ਦੋ ਚੋਰੀਆਂ ਹੋਈਆਂ ਉਹਨਾਂ ਦਾ ਕੁਝ ਪਤਾ ਲਾਇਆ ਹੁੰਦਾ ਤਾਂ ਜਿਹੜੀ ਤੀਜੀ ਚੋਰੀ ਆ ਸਾਡੇ ਪਿੰਡ ਨੂੰ ਇਹਦਾ ਨੁਕਸਾਨ ਨਾ ਹੁੰਦਾ, ਇਹ ਚੋਰੀ ਨਾ ਹੁੰਦੀ, ਠੀਕ ਆ। ਉਸ ਤੋਂ ਬਾਅਦ ਦੇ ਵਿੱਚ ਜਦੋਂ ਸਾਨੂੰ ਪਤਾ ਲੱਗਿਆ ਇੱਥੇ ਨਾਲ ਮੁੰਡੇ ਦੀ ਦੁਕਾਨ ਆ, ਮੈਂਬਰ ਆ ਜਸਵਿੰਦਰ, ਹੋਕਾ ਦਵਾਇਆ ਗਿਆ ਪਿੰਡ ਦੇ ਸਾਰੇ ਮਤਲਬ ਕਿ ਜਿੰਨੇ ਵੀ ਪਿੰਡ ਦੇ ਨੌਜਵਾਨ ਆ, ਮੋਹਤਵਾਰ ਬੰਦੇ ਆ, ਸਾਰੇ ਸਕੂਲ ਦੇ ਵਿੱਚ ਪਹੁੰਚੇ ਆ। ਸਕੂਲ ਦੇ ਵਿੱਚ ਪਹੁੰਚ ਕੇ ਦੇਖਿਆ ਗਿਆ ਵੀ ਸਾਰੇ ਮਤਲਬ ਕਿ ਜਿੰਦੇ ਟੁੱਟੇ ਪਏ ਆ, ਟੋਟਲ ਸਾਰਾ ਸਮਾਨ ਲੈ ਗਏ ਆ। ਤੇ ਚੌਂਕੀ ਦੇ ਵਿੱਚੋਂ ਮੁਲਾਜ਼ਮ ਦੀ ਡਿਊਟੀ ਲਾਈ ਜਾਂਦੀ ਆ, ਮੁਲਾਜ਼ਮ ਇੱਥੇ ਪਹੁੰਚਦੇ ਆ, ਉਹ ਵਧੀਆ ਤਰੀਕੇ ਨਾਲ ਪਿੰਡ ਦੇ ਜਿਹੜੇ ਮੋਹਤਵਾਰ ਬੰਦੇ ਆ, ਨੌਜਵਾਨ ਆ, ਉਹਨਾਂ ਨਾਲ ਵਧੀਆ ਤਰੀਕੇ ਨਾਲ ਗੱਲਬਾਤ ਕਰਦੇ ਆ। ਉਸ ਤੋਂ ਬਾਅਦ ਚੌਂਕੀ ਇੰਚਾਰਜ ਜੀ ਡੇਢ ਘੰਟੇ ਬਾਅਦ ਉਹਨਾਂ ਨੂੰ ਇੱਥੇ ਪਹੁੰਚਣ ਤੇ ਸ਼ਾਇਦ ਪਤਾ ਨਹੀਂ ਕਿੱਥੇ ਹੋਣੇ ਆ, ਟਾਈਮ ਲੱਗ ਗਿਆ। ਆ ਕੇ ਪਹੁੰਚ ਕੇ ਆਉਣ ਸਾਰ ਉਹਨਾਂ ਨੇ ਟੀਚਰਾਂ ਨਾਲ, ਪਿੰਡ ਦੀ ਪੰਚਾਇਤ ਨਾਲ, ਪਿੰਡ ਦੇ ਨੌਜਵਾਨਾਂ ਨਾਲ ਗਲਤ ਟਰੀਟ ਕੀਤਾ। ਪਿੰਡ ਦੇ ਨੌਜਵਾਨਾਂ ਨੂੰ ਮੰਡੀਰ ਤਿੱਕਰ ਦੇ ਸ਼ਬਦ ਵਰਤੇ ਆ, ਜੋ ਕਿ ਨਿੰਦਣਯੋਗ ਆ। ਅਸੀਂ ਇਹਨਾਂ ਸ਼ਬਦਾਂ ਦੀ ਕਰੜੇ ਸ਼ਬਦਾਂ ਵਿੱਚ ਖੰਡਨ ਕਰਦੇ ਹਾਂ। D S P Jaito, S H O Bajakhana, S S P Faridkot ਕੋਲੋਂ ਮੰਗ ਕਰਦੇ ਹਾਂ ਜਾਂ ਤਾਂ ਐਸ ASI ਦੀ ਇੱਥੋਂ ਬਦਲੀ ਕੀਤੀ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਵੀ ਇਹਨਾਂ ਦੀਆਂ ਸ਼ਿਕਾਇਤਾਂ ਬਹੁਤ ਆ, ਠੀਕ ਆ। ਤੇ ਜਾਂ ਇਹ ਜਨਤਕ ਤੌਰ ਤੇ ਸਾਡੇ ਪਿੰਡ ਦੇ ਪੰਚਾਇਤ, ਸਾਡੇ ਪਿੰਡ ਦੇ ਨੌਜਵਾਨਾਂ ਤੋਂ ਮਾਫੀ ਮੰਗੇ, ਜਿਹੜੇ ਇਹਨੇ ਸ਼ਬਦ ਸਾਡੇ ਪਿੰਡ ਦੇ ਨੌਜਵਾਨਾਂ ਲਈ ਕਹੇ ਆ, ਤੇ ਉਹ ਆਪਦੇ ਸ਼ਬਦ ਵਾਪਸ ਲਵੇ। ਦੂਸਰਾ, ਜਿਹੜੀ ਚੋਰੀ ਹੋਈ ਆ ਉਹ ਚੋਰੀ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਬੰਦੇ ਫੜੇ ਜਾਣ। ਜੇ ਨਹੀਂ ਬੰਦੇ ਫੜੇ ਜਾਂਦੇ ਤਾਂ ਅਸੀਂ ਚੌਂਕੀ ਮੂਹਰੇ ਜਾਂ ਹਾਈਵੇ ਦੇ ਉੱਤੇ ਧਰਨਾ ਮੁਜ਼ਾਹਰਾ ਕਰਾਂਗੇ, ਕਿਉਂਕਿ ਦਿਨ ਬ ਦਿਨ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ, ਚੋਰ ਮਤਲਬ ਕਿ ਹਰ ਤਰ੍ਹਾਂ ਦੀਆਂ ਘਟਨਾਵਾਂ, ਦਿਨੇ ਬੰਦਿਆਂ ਨੂੰ ਮਾਰਿਆ ਜਾ ਰਿਹਾ, ਬਹੁਤ ਹੀ ਮੰਦਭਾਗੀਆਂ ਘਟਨਾਵਾਂ ਹੋ ਰਹੀਆਂ ਹਨ। ਅਤੇ ਇਸ ਲਈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਐਸ ਐਸ ਪੀ ਫਰੀਦਕੋਟ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਚੋਰੀ ਸਾਡੇ ਸਕੂਲ ਦੇ ਵਿੱਚ ਹੋਈ ਆ, ਇਸ ਨੂੰ ਜਲਦੀ ਤੋਂ ਜਲਦੀ ਖੋਜਿਆ ਜਾਵੇ ਅਤੇ ASI Gurmej Singh Bargari, ਜਿਹੜੇ ਸਾਡੇ ਪਿੰਡ ਲਈ ਬਿਆਨ ਉਹਨੇ ਵਰਤੇ ਆ, ਮੰਡੀਰ ਤਿੱਕਰ ਕਿਹਾ ਗਿਆ, ਟੀਚਰਾਂ ਲਈ ਗਲਤ ਬੋਲਿਆ ਗਿਆ, ਪੰਚਾਇਤ ਲਈ ਗਲਤ ਬੋਲਿਆ ਗਿਆ, ਉਸ ਦਾ ਇੱਥੋਂ ਤਬਾਦਲਾ ਕੀਤਾ ਜਾਵੇ ਜਾਂ ਉਸ ਤੋਂ ਜਨਤਕ ਤੌਰ 'ਤੇ ਮਾਫੀ ਮੰਗਾਈ ਜਾਵੇ। ਅਤੇ ਅੱਗੇ ਇੱਧਰ ਖੜ੍ਹੇ ਆ ਪਿੰਡ ਦੇ ਲੋਕ, ਉਹਨਾਂ ਤੋਂ ਪੁੱਛਿਆ।
ਸਤਿ ਸ੍ਰੀ ਅਕਾਲ ਜੀ। ਮੈਂ ਤਾਂ ਇਹੀ ਬੇਨਤੀ ਕਰਦਾ ਜੀ, ਸਾਡੀ ਚੋਰੀ ਇੱਥੋਂ ਨਿਕਲਣੀ ਚਾਹੀਦੀ ਹੈ। ਅੱਗੇ ਸਾਡੇ ਦੋ ਚੋਰੀਆਂ ਹੋ ਗਈਆਂ, ਕਿਸੇ ਨੇ ਵੀ ਚੋਰੀ ਨਹੀਂ ਕੱਢੀ। ਜੇ ਉਹ ਨਿਕਲ ਜਾਂਦੀਆਂ ਤਾਂ ਆਹ ਸਾਨੂੰ ਵੱਡਾ ਨਹੀਂ ਹੋਣਾ ਸੀ। ਸਾਡਾ ਇੱਥੋਂ ਛੱਡਿਆ ਹੀ ਕੁਛ ਨਹੀਂ ਉਹਨਾਂ ਨੇ, ਸਣੇ ਰਿਕਾਰਡ ਸਕੂਲ ਦਾ ਲੈ ਗਏ ਜੀ। ਵੇਖੋ, ਚਲੋ ਹੋਰ ਮਾੜੀ ਮੋਟੀ ਨਿੱਕੀ ਹੁੰਦੀ ਹੈ ਤਾਂ ਵੱਖਰੀ ਗੱਲ ਹੁੰਦੀ ਹੈ। ਅਤੇ ਕੈਮਰਿਆਂ ਵਾਲੇ ਵੀ ਲੈ ਗਏ, ਜਿਹੜੀ ਉਹ ਕੈਮਰੇ ਵਾਲੀ ਫੋਟੋ ਉਹ ਵੀ ਵਿੱਚ ਹੀ ਸਾਰਾ ਕੁਛ ਹੀ ਲੈ ਗਏ ਤਾਰਾਂ ਲਾਹ ਕੇ ਜੀ। ਪਰ ਇਹ ਨਿਕਲਣਾ ਚਾਹੀਦਾ ਜੀ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ। ਜੇ ਨਾ ਵੀ ਨਿਕਲਿਆ, ਆਉਣ ਵਾਲੇ ਸਮੇਂ 'ਚ ਅਸੀਂ ਜਿਵੇਂ ਦੱਸ ਇਹਨੇ ਸ- ਸੱਤੇ ਸਾਹਿਬ ਨੇ ਦੱਸਿਆ ਵੀ ਅਸੀਂ ਜਾਂ ਧਰਨਾ ਲਾਵਾਂਗੇ, ਚਾਹੇ ਚੌਂਕੀ ਦੇ ਮੂਹਰੇ ਧਰਨਾ ਲਾਵਾਂਗੇ। ਚੋਰੀ ਨਿਕਲਣੀ ਚਾਹੀਦੀ ਹੈ। ਚੋਰੀ ਜਿੰਨਾ ਚਿਰ ਨਿਕਲਦੀ ਨਹੀਂ, ਅਸੀਂ ਪਿੱਛੇ ਨਹੀਂ ਹਟਾਂਗੇ।